ਰੋਲਾ ਜੀ। ਭਾਜੀ, ਕੀ ਨਾਮ ਹੈ? ਡੀਸੀ ਸਾਹਿਬ ਕੋਲ ਪਹੁੰਚੇ ਹੋ, ਕੀ ਸਰ, ਕੀ ਮਾਮਲਾ ਕੀ ਹੈ?
ਅੱਜ ਏਡੀਸੀ, ਮਾਣਯੋਗ ਏਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ, ਜਿਹੜਾ ਥਾਂ ਥਾਂ ਠੇਕਿਆਂ ਦੇ ਬਾਹਰ ਲੋਕ ਆਪਣਾ ਅੱਡਾ ਜਮਾ ਕੇ ਬੈਠੇ ਆ। ਮੈਂ ਸਮਝਦਾ ਜਿਵੇਂ ਅਹਾਤੇ ਮਿਲੇ ਆ, ਸਰਕਾਰੀ ਅਹਾਤੇ ਨੇ, ਉੱਥੇ ਬਹਿ ਕੇ ਆਪਾਂ ਪੀ ਸਕਦੇ ਆ। ਅੱਜ ਜਦ ਲੋਕ ਬਾਹਰ ਪੀਂਦੇ ਆ, ਕਿਸੇ ਨੇ ਸ਼ਾਮ ਨੂੰ ਸਕੂਲੋਂ ਆਉਣਾ, ਬੱਚਿਆਂ ਨੇ ਆਉਣਾ, ਕੀ ਸੇਧ ਦੇ ਰਹੇ ਹਾਂ ਅਸੀਂ ਬੱਚਿਆਂ ਨੂੰ? ਸਾਡੀਆਂ ਧੀਆਂ ਭੈਣਾਂ ਸ਼ਾਮ ਨੂੰ ਗੁਰਦੁਆਰੇ ਜਾਂਦੀਆਂ, ਉੱਥੇ ਪੀ ਕੇ 100-100 ਬੰਦਾ। ਇੱਕ ਮਾਰਕੀਟ ਦਾ ਵੀ ਇਸ਼ੂ ਆ, ਜਿਹੜੀ ਮਾਰਕੀਟ 'ਚ ਠੇਕਾ ਆ, ਉਹ ਪੀ ਕੇ ਲੋਕ ਉਹੀ ਮਾਰਕੀਟ 'ਚ ਡਿੱਗਦੇ ਆ, ਪਿਸ਼ਾਬ ਕਰਦੇ ਆ, ਤੇ ਮੈਂ ਸਮਝਦਾ ਮਾਰਕੀਟ ਨੂੰ ਵਿੱਚ ਦਿੱਕਤ ਆ ਰਹੀ ਆ। ਤੇ ਇਸ ਚੀਜ਼ ਨੂੰ ਨੱਥ ਪਾਉਣ ਲਈ ਅਸੀਂ ਏਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਵੀ ਚਾਹੇ ਕੰਸਰਨਡ ਅਥਾਰਟੀ ਨੂੰ ਤੁਸੀਂ ਇਹਦੀ, ਚਾਹੇ ਪੁਲਿਸ ਕਮਿਸ਼ਨਰ ਸਾਹਿਬ ਨੂੰ, ਚਾਹੇ ਕਾਰਪੋਰੇਸ਼ਨ ਸਾਹਿਬ ਨੂੰ, ਵੀ ਜਿਹੜੇ ਸੰਬੰਧਿਤ ਠੇਕੇ ਵਾਲੇ ਆ ਉਹਨਾਂ ਨੂੰ ਇੱਕ ਲੈਟਰ ਜ਼ਰੂਰ ਇਸ਼ੂ ਕਰੋ ਵੀ ਜਿਹੜੇ ਪੀਣ ਵਾਲੇ ਆ ਉਹਨਾਂ ਨੂੰ ਹਦਾਇਤ ਦਿਓ ਵੀ ਅਹਾਤੇ ਬਣੇ ਆ, ਉੱਥੇ ਬਹਿ ਕੇ ਪੀਓ, ਵੀ ਲੋਕਾਂ, ਇਹ ਏਰੀਆ ਤੁਹਾਡੇ ਬਹਿਣ ਲਈ ਨਹੀਂ ਹੈ, ਇਹ ਲੋਕਾਂ ਲਈ ਆ ਤੇ ਸਰਕਾਰ ਦੀ ਜਗ੍ਹਾ।
ਕਿਹੜੇ ਏਰੀਏ ਦੀ ਗੱਲ ਹੈ?
ਇਹ ਤਕਰੀਬਨ ਸਾਰੇ ਏਰੀਏ ਦੀ ਗੱਲ ਆ। ਜੇ ਦੇਖਿਆ ਨਾ, ਲੁਧਿਆਣੇ ਸਾਰੇ ਪਾਸੇ ਅਸੀਂ ਘੁੰਮ ਕੇ ਦੇਖ ਲਿਆ, ਸਾਡੇ ਕੋਲ ਵੀਡੀਓ ਮੌਜੂਦ ਆ। ਅਸੀਂ ਹਰ ਇੱਕ ਠੇਕੇ ਤੇ ਜਾ ਰਹੇ ਤੇ ਇਹੀ ਹਾਲਾਤ ਬਣੇ ਹੋਏ ਆ।
ਜਿਹੜੇ ਦੇਖਿਆ ਜਾਏ ਪ੍ਰਵਾਸੀ ਵੀ ਤੇ ਪੰਜਾਬੀ ਵੀ ਜਿਹੜੇ ਠੇਕੇ ਦੇ ਬਾਹਰ ਦਾਰੂ ਪੀਂਦੇ ਨੇ।
ਇਹ 'ਚ ਪ੍ਰਵਾਸੀ ਪੰਜਾਬੀ ਦੀ ਗੱਲ ਨਹੀਂ ਹੈ, ਇੱਥੇ ਤਾਂ ਗਲਤ ਤੇ ਸਹੀ ਦੀ ਗੱਲ ਆ। ਇੱਥੇ ਲਾਅ ਐਂਡ ਆਰਡਰ ਦੀ ਗੱਲ ਆ ਵੀ ਲਾਅ ਸਾਡਾ ਕੀ ਕਹਿੰਦਾ ਵੀ ਜੇ ਤੁਸੀਂ ਪੀਂਦੇ ਹੋ ਆਪਣੇ ਘਰੇ ਬੈਠ ਕੇ ਪੀਓ, ਅਹਾਤੇ ਬਣੇ ਆ, ਆਪਣੇ ਦਫ਼ਤਰਾਂ 'ਚ ਪੀਓ। ਇਹ ਨਹੀਂ, ਸਾਡਾ ਲਾਅ ਇਹ ਇਜਾਜ਼ਤ ਨਹੀਂ ਦਿੰਦਾ, ਚਾਹੇ ਉਹ ਪ੍ਰਵਾਸੀ ਆ ਚਾਹੇ ਪੰਜਾਬੀ ਆ, ਕਿਸੇ ਚੀਜ਼ ਨਾਲ ਵੀ ਸੰਬੰਧਿਤ ਆ। ਜਿਹੜਾ ਬੰਦਾ ਲਾਅ ਨੂੰ ਆਪਣੇ ਹੱਥ 'ਚ ਲਊਗਾ, ਅਸੀਂ ਉਹਦੇ ਖਿਲਾਫ ਆ।
ਕੀ ਪੁਲਿਸ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ, ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਜਾਂ ਚੌਂਕੀ ਥਾਣੇ ਕੋਲ ਹੈ ਉਹਨਾਂ ਦੇ?
ਦੇਖੋ, ਹੁਣ ਅਸੀਂ ਪ੍ਰਸ਼ਾਸਨ ਦੇ ਹੱਥ ਧਿਆਨ 'ਚ ਲਿਆਂਦੀ ਹੈ ਗੱਲ। ਮੈਂ ਸਮਝਦਾ ਵੀ ਇਹੀ ਗੱਲ ਹੁੰਦੀ ਹੈ ਵੀ ਸਾਡੇ ਧਿਆਨ 'ਚ ਨਹੀਂ, ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਹੈ। ਹੁਣ ਅੱਗੇ ਦੇਖਦੇ ਹਾਂ, ਅਸੀਂ ਪੈਰਵਾਈ ਕਰਾਂਗੇ।
ਕੀ ਕਿਸ ਤਰ੍ਹਾਂ ਧੰਨਵਾਦ ਕਰਦੇ ਪੁਲਿਸ ਪ੍ਰਸ਼ਾਸਨ ਦਾ? ਜੇ ਬਾਈ ਚਾਂਸ ਨਹੀਂ ਇਹਨਾਂ ਦੀ ਸੁਣੇਗੀ ਤਾਂ ਤੁਹਾਡੀ ਅੱਗੇ ਕਾਰਵਾਈ ਕੀ ਬਣਦੀ?
ਨਹੀਂ ਨਹੀਂ, ਸੁਣਨਗੇ। ਜੋ ਹਿਸਾਬ ਨਾਲ ਸਾਨੂੰ ਰਿਸਪੌਂਸ ਏਡੀਸੀ ਸਾਹਿਬ ਨੇ ਦਿੱਤਾ ਵੀ ਅਸੀਂ ਹੁਣੇ ਹੀ ਕਾਰਪੋਰੇਸ਼ਨ ਨੂੰ ਵੀ ਇਹ ਇੱਕੋ ਹੀ ਐਪਲੀਕੇਸ਼ਨ ਅਸੀਂ ਉੱਥੇ ਵੀ ਮਾਰਕ ਕਰਦੇ ਹਾਂ, ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਕਰਦੇ ਹਾਂ, ਤੇ ਮੈਂ ਸਮਝਦਾ ਉਹਨਾਂ ਨੇ ਸੀਰੀਅਸ ਲੈ ਕੇ ਵੀਡੀਓ ਵੀ ਦੇਖੀਆਂ ਸਾਰੀਆਂ ਤੇ ਲੈਟਰ ਵੀ ਲਈ ਹੈ।
Thank you.
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਇਹਨਾਂ ਨੂੰ ਕਿੰਨੀ ਵਾਰੀ ਬੇਨਤੀ ਕੀਤੀ ਗਈ ਹੈ, ਜਿੰਨੇ ਵੀ ਠੇਕੇ ਦੇ ਬਾਹਰ ਬਹਿੰਦੇ ਨੇ ਯਾਰ, ਦੋ ਤਿੰਨ ਵਾਰੀ ਅਸੀਂ ਵੀ ਗਏ ਹਾਂ ਗੁਰੂ ਘਰ ਦੇ ਕੋਲ ਜੀ।
ਜੀ।
ਇਹ ਫਿਰ ਅਸੀਂ ਕਹਿੰਦੇ ਹਾਂ ਇਹਨਾਂ ਨੂੰ, ਚਲੋ ਮਾਰਦੇ ਕੁੱਟਦੇ ਨਹੀਂ, ਇਹਨਾਂ ਪਿਆਰ ਨਾਲ ਵੀ ਸਮਝਾਇਆ ਨਾ ਵੀ ਹਟ ਜਾਓ ਪਰੇ, ਪਰੇ ਹਟ ਜਾਓ। ਇਹ ਫੇਰ ਨਹੀਂ, ਸਾਨੂੰ ਦੋ ਤਿੰਨ ਵਾਰੀ ਕੰਪਲੇਂਟਾਂ ਵੀ ਆਈਆਂ ਜੀ।
ਜੀ।
ਫਿਰ ਇਹਨਾਂ ਸੋਧਾ ਵੀ ਲਾਇਆ, ਸੋਧਾ ਲਾਇਆ, ਚਾਹੇ ਸਾਡਾ ਕੋਈ ਪੰਜਾਬੀ ਬੰਦਾ ਚਾਹੇ ਪ੍ਰਵਾਸੀ ਆ ਨਾ ਜੀ, ਫਿਰ ਇਹਨਾਂ ਦੇ ਖਿਲਾਫ ਹੀ ਐਕਸ਼ਨ ਆਪਣੇ ਬੁੱਢਾ ਦਲ ਵੱਲੋਂ ਚੱਕਾਂਗੇ।
ਜਿਹੜਾ ਗਲਤ ਆ ਉਹ ਗਲਤ ਹੈ।
ਗਲਤ ਚਾਹੇ ਪੰਜਾਬੀ ਵੀ ਆ, ਅਸੀਂ ਕੈਮਰੇ ਅੱਗੇ ਕਹਿ ਰਹੇ ਹਾਂ ਨਾ।
ਐਕਸ਼ਨ ਲਿੱਤਾ ਜਾਊ।
ਹਾਂ, ਪੂਰਾ ਤਰੀਕੇ ਨਾਲ ਐਕਸ਼ਨ ਲਿੱਤਾ ਜਾਊਗਾ ਜੀ। ਸਰਕਾਰ ਨੂੰ ਵੀ ਕਹਿਤਾ ਵਾ, ਅਸੀਂ ਹੁਣ ਬੇਨਤੀ ਕਰਨ ਆਏ ਆ, ਉਹਨਾਂ ਨੇ ਸੁਣ ਲਈ ਆ ਸਾਡੀ, ਉਹ ਕਹਿੰਦੇ ਵੀ ਹੁਣੀ ਮਾਰਕ ਕਰ ਦਿੰਦੇ ਆ ਨਾ ਜੀ। ਕਿਸੇ ਨੇ ਵੀ ਨਿਕਲਣਾ ਜੀ, ਹੁਣ ਕੋਈ ਰੋਡ ਤੋਂ ਨਿਕਲ ਰਿਹਾ, ਕੋਈ ਸਿਗਰਟ ਪੀ ਕੇ, ਕੋਈ ਕਿੱਦਾਂ ਹਨਾ, ਪਿੱਛੇ ਕੋਈ ਨਹੀਂ ਦੇਖਦਾ ਨਾ, ਥਾਂ ਥਾਂ ਤੇ ਖੋਖੇ ਖੁੱਲ੍ਹ ਗਏ ਨੇ ਜੀ ਹਨਾ।
ਜੀ।
ਇਹ ਚੀਜ਼ ਨੂੰ ਗਲਤ ਨਹੀਂ ਕਹਿੰਦੇ, ਪੀਣੀ ਆਪਣੇ ਹੱਥ ਤੇ ਹੈਗੇ, ਅੰਦਰ ਬਹਿ ਕੇ ਪੀਣ ਹਨਾ।
ਜੀ ਜੀ।
ਬਣੇ ਹੋਏ ਆ ਹਨਾ, ਸਰਕਾਰ ਨੇ ਸਭ ਕੁਝ ਦਿੱਤੀਆਂ ਸਹੂਲਤਾਂ, ਉੱਪਰ ਕੋਈ ਸੁਣਦਾ ਨਹੀਂ ਜੀ। ਅਗਲਾ ਕਹਿੰਦਾ ਵੀ ਸਾਡੀ ਉੱਥੇ ਪਹੁੰਚ ਆ, ਸਾਡੀ ਉੱਥੇ ਪਹੁੰਚ ਆ ਜੀ। ਕਹਿ ਕੇ ਵੀ ਇਹਨੂੰ ਦੇਖ ਲਿਆ, ਪਿਆਰ ਨਾਲ ਵੀ ਕਹਿ ਕੇ ਦੇਖ ਲਿਆ, ਡਾਂਗ ਵੀ ਭਰਾ ਕੇ ਦੇਖ ਲਈ, ਪਰ ਨਹੀਂ ਮੰਨਦੇ ਜੀ।
INDIALive24TV पर लेटेस्ट न्यूज, ब्रेकिंग अपडेट और एंटरटेनमेंट की हर खबर अब आपके मोबाइल पर। हमारे सभी सोशल मीडिया प्लेटफॉर्म्स को सब्सक्राइब, फॉलो, लाइक और शेयर करें ताकि आपके सभी साथी भी INDIALive24TV से जुड़ सकें।